ਕਿੰਦਰਾ ਆਪਾਂ ਨਹੀਂ ਨਹੀਂ ਮੇਰੀ ਗੱਲ ਸੁਣੋ ਧਿਆਨ ਨਾਲ ਭਾਈ ਮੇਰੀ ਭਾਨੇ ਨਾਲ ਗੱਲ ਹੋ ਗਈ ਭਾਨਾ ਖੱਡੀ 'ਚ ਬੈਠਾ ਮੈਂ ਔਰ ਗੱਲ ਤੁਹਾਡੀ ਵੀ ਕਰਾ ਲਵਾਂ 스피ਕਰ ਤੇ ਲਾ ਹੀ ਦਿੰਦਾ ਇੱਕ ਮਿੰਟ ਖੜ੍ਹ ਦਿਓ ਆਪਾਂ ਸਾਰੇ ਇੱਕ ਮਿੰਟ ਇਹ ਤਸਵੀਰ ਹੋ ਜਾਈ ਜ਼ਰਾ ਦਿਖਾ ਦਿਓ ਮੈਂ ਹਰਿਆ ਭਾਈ ਬੋਲੋ ਆਪ ਕੋ ਫੋਨ ਹੀ ਹੋ ਰਿਹਾ ਪਰਿਕਰ ਛੋਟੇ ਵੀਰ ਫੋਨ ਚੁੱਲੇ ਕਰ ਲੈ ਹੈ ਕਿ ਜੰਦਾ ਚਲਤਾ ਹੈ ਨਾ ਕਿ ਫੋਨ ਆ ਜਾਂਦੇ ਨਹੀਂ ਰਾਜਾ ਵਾਡੇ ਇੱਕ ਮਿੰਟ ਹੈਲੋ ਹੈਲੋ ਜਾਂਦੇ ਨਹੀਂ ਜਾਂਦੇ ਹੈਲੋ ਹੈਲੋ ਮਾਨੇ ਮੈਂ ਨਾ ਫੋਨ ਸਪੀਕਰ ਤੇ ਲਾਇਆ ਹੋਇਆ ਸੰਗਤ ਸੁਣਨਾ ਚਾਹੁੰਦੀ ਆ ਕਿਹਦੇ ਰਾਜਾ ਉਹਨਾ ਮੋੜ ਕੇ ਲੈਣ ਦੱਸੀ ਕਿੱਥੇ ਜਾ ਗਿਆ ਹਾਂ ਮੈਂ ਰਾਜ ਤੂਰੀ ਨਿਕਲਿਆ ਆਪਣਾ ਤੂਰੀ ਤੂਰੀ ਪਹੁੰਚ ਕੇ ਤੂਰੀ ਬਰੇ ਅੱਜ ਦਾ ਇੱਕ ਦਲ ਤੇ ਮੋਰ ਲਾਦੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜਵਾਨਵੰਦੀ ਪਹੰਤ ਕਰਨੀ ਚਾਹੁੰਦਾ ਰਾ ਕੇ ਤੁਲਗਾ ਕੇ ਕਟਾ ਕੇ ਵੀਡੀਓ ਬਣਾ ਕੇ ਨੰਗੇ ਕਰਾ ਕੇ ਸੀਸ ਟੋਪ ਛੱਤਰ ਕਰਾ ਕੇ ਜਵਾਨਵੰਦੀ ਕਰਨੀ ਚਾਹੁੰਦਾ ਸੀ ਉਹਦੇ ਮੋਰ ਆ ਪੰਜਾਬ ਦੇ ਲੋਕਾਂ ਨੇ ਵੀ ਬਰੰਤ ਭੁੱਲ ਜਾ ਇਹ ਮੁਕਾ ਦਾ ਮਾਰਦੇ ਪੱਤੇ ਵੀ ਜਵਾਨਵੰਦੀ ਕਰਦੇ ਪਰ ਮੈਂ ਬਾਦ ਲੋ ਧੰਨਵਾਦ ਆ ਤੁਹਾਡਾ ਪੰਜਾਬ ਦੇ ਲੋਕਾਂ ਦਾ ਕਿ ਜਿਨ੍ਹਾਂ ਨੇ ਬਹੁਤ ਝੱਲਿਆ ਵੀ ਖਾਲੋ ਜੀ ਵੀ ਬੰਦ ਕੀਤਾ ਗਿਆ ਡਰਾਵੇ ਵੀ ਦਿੱਤੇ ਗਏ ਗੰਗਾ ਵੀ ਮਾਰ ਲਈ ਜਿੰਨਾ ਲੈਜੀ ਅਕੈਡਮੀ ਲਾਏ ਪਰ ਤੁਸੀਂ ਪੰਜਾਬ ਦੇ ਲੋਕਾਂ ਦਿਖਾ ਦੇ ਅੰਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਜਦੋਂ ਇੱਕ ਵਾਰੀ ਮਸੱਫਤ ਕਰ ਤੋਂ ਤੁਰਨਦੇ ਆ ਪੰਜਾਬ ਦੇ ਲੋਕ ਬਿਲਕੁਲ ਲੋਕਾਂ ਨੂੰ ਰੋਕ ਨਹੀਂ ਸਕਦੇ ਨਾ ਆਪਾਂ ਬੈਠਣਾ ਖੜਦੇ ਹਲੇ ਆਪਾਂ ਜਾਣਾ ਨਹੀਂ ਬਾਈ ਬਣ ਕੇ ਆਹ ਆਹ ਮੇਰੀ ਬੇਇੱਜ਼ਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਤਰੀਕ ਆਪ ਤਰੀਕੇ ਨਾਲ 10 ਮਿੰਟ ਜੇ ਆਪਾਂ ਗੱਲਾਂ ਬਾਤਾਂ ਕਰਦੇ ਆ ਇੰਨੇ ਉਹ ਆ ਹੀ ਜਾਣਾ ਉਹਨੇ ਕੋਈ ਗੱਲ ਨਹੀਂ 5-10 ਮਿੰਟ ਬਾਅਦ ਕਿ ਤੁਸੀਂ ਬੱਸ ਇਹੋ ਮੇਰੀ ਗੱਲ ਜਿਹੜੀ ਹੋਈ ਆਮਲੇ ਦੇ ਨਾਲ ਛੱਤਰ ਦੇ ਨਾਲ ਭੰਨੇ ਇੰਨਾ ਗਿਆ ਕਿਉਂ ਕਰਾਇੀ ਨਹੀਂ ਤੁਹਾਨੂੰ ਟਾਈ ਫੈੜਨਾ ਦਿਖੜਿਆ ਪਿਆ ਹੋਵੇ ਤੁਹਾਨੂੰ ਪਤਾ ਹੀ ਹੈ ਜੇਲਾਂ ਦੇ ਵਿੱਚ ਵੀ ਇਹ ਕੀ ਕੁਝ ਬੰਦਿਆਂ ਨੂੰ ਦੇ ਜੰਦੇ ਆ ਇਹੋ ਜੇ ਮਾਹੌਲ ਵੀ ਹੁੰਦੇ ਨੇ ਪਰ ਕੋਈ ਗੱਲ ਨਹੀਂ ਉਹ ਇਧਰੋਂ ਧੂੜੀ ਟੱਪਿਆ ਆ ਲੈ ਇਧਰ ਨੂੰ ਆਊਗਾ ਬਾਈ ਤੇ ਆਪਾਂ ਸਾਰੇ ਸਵਾਗਤ ਕਰਕੇ ਇਹ ਮੈਂ ਫੇਰ ਵਾਰ-ਵਾਰ ਕਹਿੰਦਾ ਇਹ ਜਿੱਤ ਤੁਹਾਡੀ ਆ ਇਹ ਜਿੱਤ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਆ ਕਿ ਤੁਸੀਂ ਅੱਜ ਜੇ ਅੱਜ ਭਾਨੇ ਨੂੰ ਛੱਡ ਕੇ ਆਏ ਹੋ ਭਾਨਾ ਹਮੇਸ਼ਾ ਤੁਹਾਡੀ ਆਵਾਜ਼ ਮੈਂ ਉਮੀਦ ਕਰਦਾ ਭਾਨਾ ਛੱਡਿਆ ਭਰਾ ਕਿਉਂ ਭਾਨਾ ਬਿਨਾ ਬੋਵੇ ਬਿਨਾ ਝੁਕੇ ਤੁਹਾਡੀ ਆਵਾਜ਼ بلند ਕਰਦਾ ਰਹੂਗਾ ਕੋਈ ਕਦੇ ਨਾ ਦਬਿਆ ਸੀ ਨਾ ਕਦੇ ਦਬੂਗਾ ਸੋ ਮੈਂ ਬੱਬੂ ਤੋਂ 9 ਮਿੰਟ ਬੋਲਣਾ ਚਾਹੁੰਦਾ ਮੇਰੇ ਆਲੋਚਨਾ ਧੰਨਵਾਦ